ਲਾ ਦੇ, ਲਾ ਦੇ। ਪਹਿਲਾਂ ਤੂੰ ਲਾ ਬਈ ਮੈਨੂੰ। ਚੱਲ ਪਹਿਲਾਂ ਤੂੰ ਲਾ। ਪਹਿਲਾਂ ਤੂੰ ਲਾ, ਪਹਿਲਾਂ ਤੂੰ ਲਾ, ਪਹਿਲਾਂ ਤੂੰ ਲਾ, ਪਹਿਲਾਂ ਤੂੰ।
Hello guys, welcome to my new vlog. ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕੀਤਾ ਜਾਂਦਾ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਅੱਜ ਮੌਸਮ ਕੁਝ ਇਦਾਂ ਦਾ, ਸਵੇਰ ਕਣੀਆਂ ਜਿਹੀਆਂ ਆ ਗਈਆਂ ਸੀ, ਫਿਰ ਹਟ ਗਈਆਂ ਸੀ, ਫਿਰ ਆ ਗਈਆਂ ਸੀ। ਕੋਹਿਨੂਰ, ਤੂੰ ਬਾਹਰ ਤੇ ਚੜ੍ਹਿਆ ਫਿਰਦਾ, ਕੀ ਹੋ ਗਿਆ ਪੁੱਤ? ਆਇਆ ਹੋਰ ਆਇਆ, ਡਿੱਗਣਾ ਪਈ, ਥੱਲੇ ਉਤਰਿਆ। ਆਇਆ ਹੋਰ।
ਲਓ ਜੀ, ਹੁਣ ਆਪਾਂ ਇੱਧਰ ਲਾ ਲਈਏ ਝਾੜੂ। ਆਪਾਂ ਉੱਧਰਲਾ ਵਿਹੜਾ ਸਾਰਾ ਕੱਚਾ ਵਿਹੜਾ ਜਿਹੜਾ ਸੀ, ਉੱਧਰ ਸਾਰੇ ਝਾੜੂ ਲਗਾਤਾ ਸੀਗਾ। ਹੁਣ ਆਪਾਂ ਇੱਥੇ ਲਾ ਦਈਏ। ਊਂ ਤਾਂ ਵਿਹੜਾ ਧੋਣ ਵਾਲਾ ਸੀਗਾ ਅਤੇ ਮੈਂ ਕਿਹਾ ਮੀਂਹ ਦਾ ਮੌਸਮ ਆ, ਹੁਣ ਜਿੱਦਣ ਮੀਂਹ ਹਟ ਗਿਆ, ਮੀਂਹ ਦਾ ਮੌਸਮ ਜਿਹਾ ਲੰਘ ਗਿਆ, ਫਿਰ ਆਪਾਂ ਸਾਰਾ ਵਿਹੜਾ ਚੰਗੀ ਤਰ੍ਹਾਂ ਧੋ ਦਾਂਗੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅੱਜ ਝਾੜੂ ਲਾ ਦਿੰਦੇ ਹਾਂ। ਪਹਿਲਾਂ ਮੈਨੂੰ ਐਂ ਸੀਗਾ ਕਿ ਆਪਾਂ ਵਿਹੜਾ ਧੋ ਹੀ ਦਈਏ, ਫਿਰ ਮੀਂਹ ਦਾ ਸੀਗਾ ਤਾਂ ਕਰਕੇ ਨਹੀਂ ਧੋਤਾ। ਆਪਾਂ ਚੰਗੀ ਤਰ੍ਹਾਂ ਝਾੜੂ ਲਗਾ ਕੇ ਇਹ ਸਾਰਾ ਵਿਹੜਾ ਬਣ ਜਾਂਦਾ ਵਾ ਝਾੜੂ ਲਗਾਉਣ ਨੂੰ। ਅਤੇ ਪਹਿਲਾਂ ਫਰਸ਼ੀ ਝਾੜੂ ਨਾਲ ਝਾੜੂ ਲਗਾਉਂਦੇ ਹੁੰਦੇ ਸੀਗੇ ਅਤੇ ਫਿਰ ਅੱਜ ਮੈਂ ਕਿਹਾ ਚੱਲ ਇਹਦੇ ਨਾਲ ਚੰਗੀ ਤਰ੍ਹਾਂ ਤੀਲਾਂ ਵਾਲੇ ਝਾੜੂ ਨਾਲ ਚੰਗੀ ਤਰ੍ਹਾਂ ਝਾੜੂ ਕੱਢਦੇ ਹਾਂ। ਅਤੇ ਝਾੜੂ ਕੱਢ ਕੇ ਫਿਰ ਆਪਣੇ ਹੋਰ ਵੀ ਬਹੁਤ ਸਾਰੇ ਕੰਮ ਆ ਜਿਹੜੇ ਕਰਨ ਵਾਲੇ ਪਏ ਆ, ਜਿਵੇਂ ਪੋਚਾ ਲਗਾਉਣਾ ਅਤੇ ਪਸ਼ੂਆਂ ਵੱਲ ਜੇ ਆਪਾਂ ਜਾਣਾ ਸੀਗਾ, ਉੱਧਰੋਂ ਕਰਨਾ ਸੀਗਾ, ਉੱਧਰਲਾ ਵਾਸ਼ ਕਰਨਾ ਸੀਗਾ ਥਾਂ, ਤਾਂ ਕਰਕੇ। ਅਤੇ ਚਲੋ ਜੀ, ਅਗਾਂਹ ਫਿਰ ਇਹ ਮੰਮੀ ਚਟਨੀ ਕੁੱਟਦੀ ਸੀਗੀ ਅਤੇ ਚਟਨੀ ਕੁੱਟਣ ਲੱਗ ਗਈ ਅਤੇ ਫਿਰ ਮੈਂ ਉੱਧਰੋਂ ਵਿਹੜਾ ਉਹ ਕਰਨ ਲੱਗ ਗਈ। ਪਹਿਲਾਂ ਨਾ ਖੇਲਾਂ ਵਿੱਚੋਂ ਚੰਗੀ ਤਰ੍ਹਾਂ ਪਾਣੀ ਕੱਢ ਦਈਦਾ ਵਾ ਅਤੇ ਤਾਂ ਕਰਕੇ ਨਹੀਂ ਨਾ ਫਿਰ ਖੇਲਾਂ ਵਿੱਚ ਜੈਲਬ ਜੰਮ ਜਾਂਦੀ ਆ। ਅਤੇ ਆਹ ਨਿੱਕੀ ਟਿੱਡੀ ਜਿਹੀ ਇੱਧਰ ਦੀ ਝਾਕੀ ਜਾਂਦੀ ਸੀ, ਝਾਤੀਆਂ ਮਾਰਦੀ ਸੀਗੀ। ਅਤੇ ਫਿਰ ਇੱਧਰੋਂ ਖੇਲਾਂ ਵਿੱਚੋਂ ਚੰਗੀ ਤਰ੍ਹਾਂ ਊਂ ਤਾਂ ਵਿੱਚ ਕਲੀ ਫੇਰੀ ਸੀਗੀ ਇੱਕ ਦਿਨ ਅਤੇ ਫਿਰ ਵੀ ਹੋ ਜਾਂਦਾ ਵਾ ਕਿਤੇ ਕਿਤੇ ਜਲਬ ਜਿਹੀ ਲੱਗ ਜਾਂਦੀ, ਤਾਂ ਕਰਕੇ ਫਿਰ ਚੰਗੀ ਤਰ੍ਹਾਂ ਨਿੱਤ ਹੀ ਡੇਲੀ ਪਾਣੀ ਚੰਗੀ ਤਰ੍ਹਾਂ ਕੱਢ ਦਈਦਾ, ਸਾਰੀਆਂ ਖੇਲਾਂ ਸਾਫ਼ ਕਰਕੇ ਚੰਗੀ ਤਰ੍ਹਾਂ, ਨਾਲੇ ਤਾਂ ਵਿੱਚ ਜੀਆ ਜੰਤ ਨਹੀਂ ਬਣਦੇ ਗੇ। ਆਹ ਇੱਧਰ ਗੋਲੇ ਬੈਠੇ ਸੀਗੇ ਕੋਠੀ 'ਤੇ, ਅਤੇ ਆਪਣੇ ਇੱਧਰ ਕੋਲੇ ਬਹੁਤ ਜ਼ਿਆਦਾ ਆ ਖੇਤਾਂ ਦਾ ਕਰਕੇ। ਅਤੇ ਚਲੋ ਜੀ, ਹੁਣ ਚੰਗੀ ਤਰ੍ਹਾਂ ਪਾਣੀ ਕੱਢ ਕੇ ਫਿਰ ਇੱਧਰੋਂ ਵਾਸ਼ ਕਰਕੇ ਅਤੇ ਫਿਰ ਇਹ ਐਂ ਝਾਕਦੀ ਸੀ ਮੈਨੂੰ ਕਿਤੇ ਪੱਠੇ ਪਾਉਂਦੇ ਆ। ਆ ਥੋੜ੍ਹਾ ਜਿਹਾ ਆ ਤਾਂ ਵੱਡਾ ਦਿਨ ਹੀ ਗਿਆ ਸੀਗਾ, ਮੈਂ 7 ਵੱਜ ਗਏ ਸੀਗੇ। ਅੱਗੇ ਸੁਬਾਹ ਸੁਬਾਹ ਕੰਮ ਨਿਬੇੜ ਲਈਦਾ, 7 ਵੱਜ ਗਏ ਸੀਗੇ। ਅਤੇ ਪਹਿਲਾਂ ਕੱਢ ਲਈਏ। ਸਾਰੀਆਂ ਖੇਲਾਂ 'ਚ ਪਾਣੀ ਕੱਢਣਾ ਪੈਂਦਾ ਵਾ, ਇੱਕ ਇੱਕ ਕਰਕੇ ਕਾਫੀ ਟਾਈਮ ਲੱਗ ਜਾਂਦਾ ਵਾ ਖੇਲਾਂ 'ਚ ਪਾਣੀ ਕੱਢਣ ਲੱਗਿਆਂ ਨੂੰ। ਅਤੇ ਫਿਰ ਮੈਂ ਕਿਹਾ ਚੱਲ ਹੁਣ ਚੰਗੀ ਤਰ੍ਹਾਂ ਧੋ ਦਈਏ। ਧੋ ਕੇ ਚੰਗੀ ਤਰ੍ਹਾਂ ਮੈਟ ਨਹੀਂ ਅੱਜ ਪਾਸੇ ਕਰਦੇ, ਮੈਟ ਤੀਸਰੇ ਦਿਨ ਪਾਸੇ ਕਰਦੇ ਹੁੰਦੇ ਆ। ਅਤੇ ਥੱਲਿਓਂ ਮੈਟਾਂ 'ਚੋਂ ਫਿਰ ਤੀਜੇ ਦਿਨ ਪਾਣੀ ਕੱਢਦੇ ਹੁੰਦੇ ਆ, ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹੁੰਦੇ ਆ। ਅਤੇ ਅੱਜ ਧੋ ਕੇ ਇਕੱਲਾ, ਕੱਲ੍ਹ ਨੂੰ ਤਾਂ ਪਸ਼ੂ ਸ਼ਾਮੀ ਨਵਾਏ ਸੀਗੇ, ਇੰਨਾ ਗੰਦਾ ਤਾਂ ਹੈ ਨਹੀਂ ਸੀ। ਫਿਰ ਵੀ ਨਾ ਝਾੜੂ ਜਦੋਂ ਆਪਾਂ ਲਗਾਉਂਦੇ ਹਾਂ, ਇੱਥੇ ਬੌਂਕਰ ਮਾਰਦੇ ਹਾਂ ਤੀਲਾਂ ਵਾਲੀ, ਉਹਦਾ ਚੰਗੀ ਤਰ੍ਹਾਂ ਗੋਹਾ ਨਹੀਂ ਨਿਕਲਦਾ ਗਾ, ਮੈਟ ਚੰਗੀ ਤਰ੍ਹਾਂ ਨਹੀਂ ਸਾਫ਼ ਹੁੰਦੇ ਗੇ। ਅਤੇ ਇੱਕ ਬਾਰ ਦੇ ਮੂਹਰੇ ਆ ਇਹ, ਫਿਰ ਭੈੜਾ ਲੱਗਦਾ ਜਦੋਂ ਕੋਈ ਆਉਂਦਾ ਵਾ, ਅਤੇ ਤਾਂ ਕਰਕੇ ਫਿਰ ਰੋਜ਼ ਹੀ ਇਹ ਧੋ ਦੇਈਦਾ ਵਾ ਚੰਗੀ ਤਰ੍ਹਾਂ। ਅਤੇ ਮੈਟ ਮੈਂ ਕਈ ਹੁਣ ਇੱਥੇ ਗੱਲਾਂ ਕਰੀ ਜਾਂਦੀ ਸੀ ਕੋਹੇ ਨੂਰ ਨਾਲ ਕਿ ਉਹ ਕਹਿੰਦਾ ਮੰਮਾ ਮੈਟ ਸਾਫੇ ਪਾਸੇ ਕਰ ਦਈਏ। ਮੈਂ ਕਿਹਾ ਨਹੀਂ, ਆਪਾਂ ਕੱਲ੍ਹ ਨੂੰ ਕਰਾਂਗੇ ਮੈਟ ਪਾਸੇ, ਅੱਜ ਨਹੀਂ ਆਪਾਂ ਮੈਟ ਪਾਸੇ ਕਰਦੇ ਗੇ, ਅੱਜ ਆਪਾਂ ਐਂ ਧੋ ਦਿੰਦੇ ਹਾਂ। ਅਤੇ ਇੱਕ ਦਿਨ ਬਾਹਲਾ ਵੱਡਾ ਆ ਗਿਆ ਸੀਗਾ, ਹੋਰ ਵੀ ਕੰਮ ਪਏ ਸੀ, ਉੱਧਰ ਵੀ ਜਾਣਾ ਸੀ ਅਜੇ, ਉੱਧਰੋਂ ਝਾੜੂ ਲਗਾਉਣ ਵਾਲਾ ਸੀ ਪਸ਼ੂਆਂ ਵੱਲੋਂ। ਵਿਹੜੇ ਆਪਣੇ ਤਿੰਨ ਚਾਰ ਬਣ ਜਾਂਦੇ ਆ ਝਾੜੂ ਲਗਾਉਣ ਨੂੰ, ਅਤੇ ਤਾਂ ਕਰਕੇ ਹੁਣ ਆਪਾਂ ਇੱਧਰੋਂ ਕਰਕੇ ਨਾਲ ਦੀ ਨਾਲ ਮੈਂ ਗੱਲਾਂ ਕਰੀ ਜਾਂਦੀ ਸੀ ਕੋਹੇ ਨੂਰ ਨਾਲ।
ਤੇ ਅੱਜ ਹੈਗੀ ਆ ਜੀ Holi, ਤੇ ਕੋਹੇਨੂਰ ਕਹਿੰਦਾ ਵੀ Holi ਤੇ ਰੰਗ ਲੈ ਕੇ ਆਉਣਾ ਤੇ ਨਾਲੇ ਲੈ ਕੇ ਆਉਣੀਆਂ ਪਿਚਕਾਰੀਆਂ, ਰੰਗ Holi ਖੇਡਣੀ ਕਹਿੰਦਾ। ਤੇ ਫਿਰ ਮੈਂ ਕਿਹਾ ਚੱਲ ਫਿਰ ਚੱਲੀਏ, ਤੇ ਸ਼ਹਿਰ ਨੂੰ ਚੱਲੇ ਹਾਂ ਅਸੀਂ ਕੋਹੇਨੂਰ ਨੂੰ Holi ਦਾ ਸਮਾਨ ਦਵਾਉਣ। ਤੇ ਕਾਫੀ ਇਹਦੇ ਫਰੈਂਡ ਵੀ ਪਹਿਲਾਂ ਦੋ ਤਿੰਨ ਵਾਰੀ ਘਰ ਆ ਗਏ ਆ। ਮੈਂ ਕਿਹਾ ਹਜੇ ਥੋੜ੍ਹਾ ਟਾਈਮ ਨਹੀਂ, ਸੁਬਾਹ ਠੰਡ ਸੀਗੀ, ਮੈਂ ਕਿਹਾ ਚੱਲ ਕੋਈ ਨਹੀਂ ਵੱਡੇ ਦਿਨ ਖੇਡ ਲਿਓ, ਠੰਡੇ ਪਾਣੀ ਨਾਲ ਬਿਮਾਰ ਹੋ ਜਾਓਗੇ ਸੁਬਾਹ। ਤੇ ਤਾਂ ਕਰਕੇ ਫਿਰ ਮੈਂ ਇਹਨੂੰ ਸੁਬਾਹ ਸ਼ਹਿਰ ਲੈ ਗਿਆ ਸੀਗਾ।
ਚੱਲ ਇਹ ਆਇਆ।
Holi ਖੇਡਦੇ ਆ, ਚੱਕ ਦੋ ਕੰਮ ਨੂੰ ਕਰਾਂ। ਇੱਧਰ ਆਣ ਕੇ ਲਾਓ, ਇੱਧਰ ਆਣ ਕੇ, ਇੱਧਰ ਆਣ ਕੇ ਲਾਓ, ਇੱਧਰ ਆਣ ਕੇ, ਇੱਥੇ ਵਿਚਾਲੇ ਆਣ ਕੇ ਲਾਓ।
ਆ ਪਚਕਾਰੀ, ਪਚਕਾਰੀ ਚੱਕ, ਪਚਕਾਰੀ।
ਖੜ ਕੇ ਮਲ, ਖੜ ਕੇ, ਖੜ ਕੇ ਮਲ, ਖੜ ਕੇ ਗੱਲਾਂ ਨੂੰ ਲਾਓ ਇੱਕ ਦੂਜੇ ਦੇ ਹੌਲੀ ਹੌਲੀ।
ਮਮਾ ਕੱਪੜੇ ਨਹੀਂ ਬੜੇ।
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਤਾਂ ਕੋਈ ਨਹੀਂ। ਅੱਖਾਂ 'ਚ ਨਾ ਪਾ ਦਿਓ ਐ, ਹੌਲੀ ਹੌਲੀ ਲਾ, ਇੱਕ ਹੱਥ ਨਾਲ ਲਾ ਲਓ, ਹੱਥ ਨਾਲ ਲਾ ਲਓ।
ਮਮਾ, ਮਮਾ, ਆ ਰੰਗ ਮੇਰੇ।
ਪਿਚਕਾਰੀ ਚ ਪਾ ਸਕਦਾ?
ਪਿਚਕਾਰੀਆਂ ਕਾਹਨੂੰ ਲਵੇਟ
ਮਾਮਾ, ਮੈਂ ਤਾਂ ਪਿਚਕਾਰੀ ਇੱਕ ਵਾਰੀ ਵੀ ਨਹੀਂ ਚਲਾਈ ਆਪਦੀ।
ਕੋਈ ਨਾ, ਚਲਾ ਲਈ ਪਹਿਲਾਂ ਇਹ।
ਕੋਈ ਨਹੀਂ, ਭਲਾ ਖੇਡ ਲੈ, ਰੰਗ ਹੋਰ ਹੈਗਾ ਹਲੇ ਪਿਆ।
ਰੰਗ ਦਾ ਖੇਡਣਾ। ਮੈਂ
ਮੈਂ ਲਾਲ ਵਾਲਾ ਹੋ ਗਿਆ।
ਪਿਚਕਾਰੀ ਚ ਪਾ ਲੱਗਾ ਮਮਾ।
ਉਹ ਲਾਲ ਵਾਲਾ ਹੋ ਗਿਆ ਆਹੋ।
ਮਮਾ,
ਪਿਚਕਾਰੀ ਚ ਪਤਾ ਗਿੱਲਾ ਕਰਕੇ ਮੂੰਹ ਪਿਚਕਾਰੀ ਨਾਲ ਤੁਸੀਂ ਜ਼ਰੂਰ ਪਾਣੀ ਨਾਲ ਹੀ ਬਾਅਦ ਚੋਂ ਲੈ ਲਿਓ।
ਥੋੜੇ ਥੋੜੇ ਥੋੜੇ। ਮਾਮੀ, ਮਮਾ, ਮਮਾ, ਯੋ ਯੋ, ਥੋੜਾ ਗਿੱਲਾ ਕਰ ਦੇ।
ਓਏ ਬਾਅਦ ਚ ਖੇਡ ਲਈਂਗੇ। ਲੈ
ਮਮਾ, ਥੋੜਾ ਕਰਿਓ।
ਖੜ ਜਾ।
ਮਮਾ, ਮਰ ਜਾ।
ਰੰਗ ਮੇਰੇ ਤਾਂ ਦਾੜੀ ਸਾਰੀ ਲਾਲ ਹੋ ਗਈ।
ਦਾੜੀ ਤੇਰੇ ਲਾਲ ਹੋ ਗਈ, ਦਾੜੀ ਲਾਲ ਆ ਗਈ ਤੇਰੇ।
ਓ ਤੇਰੇ ਵੀ ਰੰਗ ਲਾਉਂਦੇ ਆ। ਰੰਗ ਤਾਂ ਲਾਉਣਾ ਹੀ ਹੁੰਦਾ।
ਇਹ ਪਾਣੀ 'ਚ ਨਹੀਂ ਘੁਲਦਾ ਪੁੱਤ, ਐਂ ਰਹਿ ਜਾਂਦਾ ਵਾ।
ਹਾਂ ਪਾਪਾ,
ਇਹ ਐਂ ਰਹਿ ਜਾਂਦਾ ਥੱਲੇ।
ਦਿਖਾਈ, ਇਹ ਘੁਲਦਾ ਨਹੀਂ ਪਾਣੀ ਚ, ਦੂਜਾ ਰੰਗ ਆ, ਪਾਣੀ ਵਾਲਾ ਨਹੀਂ ਹੈਗਾ।
ਇਹ ਪਾਣੀ ਮੈਂ ਇਹਨਾਂ ਨੂੰ ਕਹਾ ਦੂਜੂ ਖੇਡ ਲੋ, ਨਾਲੇ ਪਾਣੀ ਨਾਲ ਤਾਂ ਤੁਸੀਂ ਗਿੱਲਾ ਹੀ।
ਦਾੜੀ ਰੰਗ ਹੋ ਗਈ।
ਹੁਣ ਆਈ ਕਰਿਓ ਨਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਆ ਤੇਰੀ ਵੀ ਬਈ।
ਹੁਣ ਤੁਸੀਂ ਜਦੋਂ ਆਈ ਖੇਡ ਰਹੇ, ਇੱਕ ਗੇੜਾ ਬਾਹਰ ਕੱਢਿਓ, ਅਗਲਾ ਕਹਿੰਦਾ ਆਪੇ ਗੁਰਲੀਨ ਹੁਣਾਂ ਨੇ ਉਹ ਤਾਂ ਮੇਲ ਕੇ ਤਾਂ ਫਿਰਦੇ ਸੀ ਜਵਾਕ।
ਬਾਹਰ ਨਹੀਂ ਜਾਣਾਗਾ, ਬਾਹਰ ਮਰਗ ਹੋਈ ਵੀ, ਬਾਹਰ ਨਾ ਜਾਇਓ। ਨਹੀਂ ਨਹੀਂ, ਜਵਾਕਾਂ ਨੂੰ ਮਿਲ ਕੇ ਨੂੰ ਕੀ ਕਹਿਣਾ, ਬਾਹਰ ਤੋਂ ਘਰੇ ਖੇਡੋ, ਬਾਹਰ ਭੈੜਾ ਲੱਗੂਗਾ।
ਅਸੀਂ ਤਾਂ ਜਾਣਾ ਹੀ ਨਹੀਂ ਬਾਹਰ।
ਬਾਹਰ ਨਹੀਂ ਜਾਣਾ ਨਾ।
ਨਾ ਪਾਣੀ ਨਾਲ ਰਹਿਣ ਦੇ, ਪਾਣੀ ਨਾ ਮਾਰ।
ਪਾਣੀ ਨਾ ਮਾਰ, ਪਾਣੀ ਨਾਲ ਮਾਰ ਹੋਵੋਗੇ ਤੁਸੀਂ। ਹੱਥ ਨਾਲ ਐਂ ਰੰਗ ਵਾਲੋ ਇੱਕ ਦੂਜੇ ਦੇ। ਖੜ ਕੇ ਲਵਾ ਲਾ, ਖੜ ਕੇ ਓਏ, ਖੜ ਕੇ ਲਵਾ ਲਾ, ਖੜ ਕੇ ਲਵਾ ਲਾ।
ਆ ਬੁਰਾ ਰੰਗ ਆਲੀ ਵੇ।
ਕੋਈ ਨਹੀਂ, ਤੂੰ ਇਹਦੇ ਲਾ ਦੇ, ਤੂੰ ਇਹਦੇ ਲਾ ਦੇ, ਤੂੰ ਇਹਦੇ ਲਾ ਦੇ, ਤੂੰ ਇਹਦੇ ਲਾ ਦੇ, ਤੇਰੇ ਲਾ ਦੂ। ਖੜ ਕੇ ਲਾ ਲਓ, ਮੂੰਹ ਦੇ ਗੱਲ੍ਹ ਤੇ ਲਾ ਲੈ, ਹੌਲੀ ਹੌਲੀ ਮੱਥੇ ਤੇ ਲਾ ਲਾ ਪੁੱਤ, ਕੋਈ ਨਹੀਂ, ਚੱਲ।
ਲਾ ਲਾ। ਓਏ ਗਲਤ ਹੈ ਨਾ ਬਾਈ। ਲੈ ਬਈ ਹੁਣ ਮੇਰੀ ਵਾਰੀ।
ਇਹ ਤੂੰ ਵੀ ਲਵਾ ਲਾ, ਖੜ ਕੇ, ਖੜ ਕੇ ਲਵਾ ਲਾ, ਖੜ ਕੇ ਲਵਾ ਲਾ।
ਓਏ ਲਾਉਂਦਾ ਹੀ ਨਹੀਂ, ਆਪਦੇ ਨਹੀਂ ਲਾਉਂਦਾ। ਜਿਵੇਂ ਤੁਹਾਡੇ ਰੰਗ ਨਹੀਂ ਤਾਂ ਇੱਕ ਜੈਲੋ ਇੱਕ ਰੈੱਡ, ਉਹ ਵੀ ਰੈੱਡ ਅਭੀ ਦੀ ਪਿਚਕਾਰੀ ਜੈਲੋ, ਤੇਰੀ ਪਿਚਕਾਰੀ ਉਹੀ। ਹਾਂ ਸਹੀ ਗੱਲ ਆ ਦਿਆ। ਓਏ ਇੱਕ ਥਾਈ ਖੇਡੀਏ।
ਬਈ ਨਹੀਂ, ਆਹ ਗੱਲ ਹੈ ਤੇਰੀ, ਆਹ ਕਿੱਥੋਂ ਬਿਲਕੁਲ ਗਲਤ ਆ।
ਆ ਬੁਰਾ ਨਾ ਮੰਨਦਾ ਆ ਹੈ।
ਪਾਸੇ ਆ ਬਈ, ਪਾਸੇ ਆ। ਅੱਖਾਂ ਨਹੀਂ ਲੈ, ਅੱਖਾਂ ਦੇ ਵੀ ਪੈ ਸਕਦਾ। ਨਹੀਂ ਉਹ ਵੀ ਅੱਖਾਂ 'ਚ ਪੈ ਸਕਦਾ।
ਮੰਜੇ ਦੇ ਨਾਲ ਪਾ ਦੋ, ਮੋਟਰਸਾਈਕਲ ਨਾਲ ਲਪੇਟ ਦੋ ਮੇਰੇ। ਇੱਧਰ ਖੇਡ ਲਓ, ਇੱਧਰ ਖੇਡੋ, ਇੱਧਰ ਬਾਹਰ।
ਓਏ ਵਾਲਾਂ ਤੇ ਲਾਉਂਦਾ
ਲਾਲ ਕਰਤਾ, ਲਾਲ ਕਰਤੀ, ਇੱਤੀ ਲਾਲ ਕਰਤੀ।
ਓਏ ਆਪਦੇ ਲਵਾਉਂਦਾ ਨੀ ਮੈਂ ਤਾਂ।
ਲਵਾ ਲਾ, ਖੜ ਕੇ ਲਵਾ ਲਾ, ਚੱਲ ਲਵਾ ਲਾ ਖੜ।
ਕੁੱਤੇ ਨੇ ਕੀਤੀ ਲਾਲ ਕਰਤੀ।
ਲੈ ਬਈ ਮੇਰੇ
ਆਏ ਕੋ ਚਾਲ ਕਰਤੀ ਆ।
ਇਹ ਆਪਸ ਵਿੱਚ ਖੇਡੀ ਜਾਂਦੇ, ਇਹ ਰੰਗ ਹੀ ਲਾਈ ਜਾਂਦੇ ਇੱਕ ਦੂਜੇ, ਹੋਰ ਤਾਂ ਕੋਈ ਗੱਲ ਨਹੀਂ ਇਹਨਾਂ ਕੋਲੇ।
ਪਹਿਲਾਂ ਪਾਣੀ ਨਾਲ ਖੇਡਦੇ ਰਹੇ ਵਿਚਾਰੇ।
ਇੱਧਰ ਆ, ਇੱਕ ਲੀੜੇ ਲੱਗਣਗੇ ਮਗਰ, ਲੀੜਾ ਨੀ ਲੱਗੂਗਾ। ਉਹ ਲੀੜਾ ਨੀ ਲੱਗੂ ਮਗਰ, ਇੱਧਰ ਆ ਜਾਓ।
ਲੈ ਲੈ ਤੇਰੇ ਕੋਲ ਥੋੜਾ, ਮੇਰੇ ਕੋਲ ਵੀ ਥੋੜਾ ਹੀ ਰਹਿ ਗਿਆ।
ਓਏ ਆਈ ਕਰ ਲੈ।
ਉਹ ਨਕਸ ਕਰੀਏ।
ਖੜ ਕੇ ਲਾਓ ਇੱਕ ਦੂਜੇ।
ਓਏ
ਚੱਲ ਲਾ ਦੇ ਖੜ ਕੇ ਇੱਕ ਦੂਜੇ, ਖੜ ਕੇ, ਖੜ ਕੇ, ਖੜ ਕੇ ਲਵਾਓ, ਖੜ ਕੇ ਦੋਨਾਂ ਹੱਥ ਨਾਲ।
ਕਿੱਥੇ ਲਾਵਾਂਗੇ?
ਉਹ ਤੇਰੇ ਲਾ ਦੂ, ਉਹ ਤੇਰੇ ਲਾ ਦੂ।
ਤੂੰ ਮੇਰੀ ਗੱਲ ਓਏ ਤੂੰ ਮੇਰੀ ਗੱਲ
ਲਾ ਦੇ, ਲਾ ਦੇ। ਪਹਿਲਾਂ ਤੂੰ ਲਾ ਬਈ ਮੈਨੂੰ।
ਚੱਲ ਤੂੰ ਲਾ।
ਆਏ ਪਹਿਲਾਂ ਤੂੰ ਲਾ, ਪਹਿਲਾਂ ਤੂੰ ਲਾ, ਪਹਿਲਾਂ ਤੂੰ।
ਓਏ ਤੂੰ
ਚੱਲ ਲਾ ਦੇ ਨੂਰ, ਤੂੰ ਲਾ ਦੇ।
ਅੱਖਾਂ ਓਏ ਅੰਬਰ, ਤੂੰ ਤਾਂ ਅੱਖਾਂ ਤੇ ਲਾਏਗਾ ਫਿਰ।
ਬਾਹਾਂ ਤੇ, ਬਾਹਾਂ ਤੇ, ਬਾਹਾਂ ਤੇ ਲਾ ਦੇ, ਬਾਹਾਂ ਤੇ ਲਾ ਦੇ, ਬਾਹਾਂ ਤੇ ਲਾ ਦੇ, ਬਾਹਾਂ ਤੇ।
ਰੰਗ ਦੇ ਕਾਲ ਤੇ ਉਹਦੇ।
ਬਾਹਾਂ ਤੇ ਲਾ ਦੇ, ਬਾਹਾਂ ਤੇ।
ਓਏ।
ਚੱਲ ਤੂੰ ਇਹਦਾ ਚੱਲ ਲਾ, ਬਾਹਾਂ ਤੇ ਲਾ ਦੇ, ਬਾਹਾਂ ਤੇ, ਬਾਹਾਂ ਤੇ।
ਤੇਰਾ ਅੱਖ ਤਾਂ ਨਹੀਂ ਪਿਆ ਨੂਰ?
ਬਾਹਾਂ ਤੇ।
ਅੱਖ ਤਾਂ ਨਹੀਂ ਪਿਆ?
ਪਾ ਦੇਣਾ।
ਪੂੰਝ ਲੈ ਅੱਖ, ਪੂੰਝ ਲੈ, ਅੱਖ ਚ ਨਾ ਪਾਈ ਚੰਗਾ ਵੀ।
ਡੈਡੀ, ਅੱਖ ਪੂੰਝ। ਆ ਕਿੰਨਾ ਪਾਣੀ ਹੋ ਗਿਆ ਹਨਾ ਮੰਮਾ, ਗਾਲਾ ਗਾਲਾ ਜਿਹਾ। ਠੀਕ ਆ। ਚਲੋ ਦੋਸਤੋ, ਹੁਣ ਮਿਲਦੇ ਆ ਛੋਟੀ ਜਿਹੀ ਸਕਿੱਪ ਸਟਾਰਟ। ਮੰਮਾ, ਲਸਣ ਕਿਉਂ ਪੱਟਤਾ ਆਹ? ਉਹ ਸੌਰੀ, ਗੰਢੇ ਕਿਉਂ ਪੱਟਤੇ?
ਇਹ ਗੰਢੇ ਤਾਂ ਪੱਟਤੇ, ਆਪਣੇ ਗੋਬਰ ਗੈਸ ਨਹੀਂ ਲੱਗਣਾ, ਫਿਰ ਨਾਲ ਦੀ ਨਾਲ ਪੱਟੀ ਜਾਂਦੇ ਆ।
ਅੱਛਾ, ਆ ਵੀ ਪੱਟ ਦੇਣੀ ਆ, ਮੇਥੀ ਵੀ ਉਧਰ ਲੱਗੀ, ਪੱਟ ਦੇਣੀ ਆ।
ਉਹ ਪੱਟ ਦੇਣੇ ਜਦੋਂ ਦੂਜੇ ਗੋਬਰ ਗੈਸ ਵਾਲੇ ਆ ਗਏ। ਹੁਣ ਗੰਢੇ ਤਾਂ ਪਹਿਲਾਂ ਪੱਟਣ ਲੱਗ ਗਏ, ਨਾਲ ਦੀ ਨਾਲ ਆਪਾਂ ਸਬਜ਼ੀ 'ਚ ਪਾ ਲੈਂਦੇ ਆ।
ਆਂਦੇ ਤਾਂ ਹੈ ਨਹੀਂ ਉਹ। ਫ੍ਰੀ ਚ ਕੌਣ ਲਵਾ ਦੂਗਾ?
ਆਉਣਗੇ ਪੈਸਿਆਂ ਨਾਲ ਲਵਾ।
5 ਤਰੀਕ ਨੂੰ ਗਿਆ ਸੀ, ਕਿੰਨਾ ਟਾਈਮ ਹੋ ਗਿਆ?
ਕਿਸੇ ਦੇ ਲਾਉਂਦੇ ਆ ਉਹ, ਵਾਰੀ ਵਾਰੀ ਵਾਰੀ।
ਅੱਛਾ ਅੱਛਾ। ਬੱਚੀ ਕਿਵੇਂ ਖੜੀ ਆ? ਹੁਣ ਤਾਂ ਉਧਰ ਨੂੰ ਕਰ ਲੈ।
ਚਲੋ ਹੁਣ ਆਪਾਂ ਉਧਰੋਂ ਝਾੜੂ ਲਾ ਲਈਏ ਪਸ਼ੂਆਂ ਨੂੰ, ਹਨਾ?
ਛੋਟੀ ਜਿਹੀ ਸਕਿੱਪ ਬਾਅਦ ਮਿਲਦੀ।
ਇਹ ਸੰਗਲ ਬੰਨ੍ਹਿਆ ਹੋਇਆ ਜੀ ਕੋਹਿਨੂਰ ਦੇ ਲਮਕਣ ਵਾਸਤੇ, ਝੂਟਦਾ ਹੁੰਦਾ ਤੇ ਸੁਬਾਹ ਸ਼ਾਮ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ 3:30।
ਪਸ਼ੂਆਂ ਦੇ ਪੱਠਿਆਂ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਪੱਠੇ ਕੁਤਰ ਕੇ ਤੇ ਇਸ ਵੇਲੇ ਪਾ ਦਈਦੇ ਆ। ਇੱਕ ਦਿਨ ਪਹਿਲਾਂ ਵੱਢੇ ਹੁੰਦੇ ਆ ਤੇ ਦੂਜੇ ਦਿਨ ਸੁਬਾਹ ਚੱਕ ਕੇ ਤੇ ਨਾਲ ਦੀ ਨਾਲ ਹੀ ਕੁਤਰ ਦਿੰਦੇ ਆ, ਕੁਤਰ ਕੇ ਰੱਖ ਦਈਦੇ ਆ। ਫਿਰ ਇਸ ਵੇਲੇ ਸ਼ਾਮ ਦੇ ਟਾਈਮ, ਰਾਤ ਨੂੰ ਪਸ਼ੂ ਬਾਹਰ ਹੁੰਦੇ ਆ ਨਾ, ਇੱਕ ਥੋੜ੍ਹੀ ਜਿਹੀ ਮੱਖ ਜ਼ਿਆਦਾ ਕਰਕੇ ਹੁਣ ਦੁੱਧ ਘਟੇ ਵੇ ਪਸ਼ੂ, ਤੇ ਅੱਜ ਦਵਾਈ ਲਿਆਉਂਦੇ ਮੱਖਾਂ ਵਾਲੀ ਤੇ ਦਵਾਈ ਛਿੜਕਦੇ ਆ ਇਹਦੇ 'ਤੇ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਇਹ ਤੁਹਾਡੇ ਕਿਵੇਂ ਮੱਖ ਪਸ਼ੂਆਂ ਵੱਲ ਹੈਗੀ ਆ ਕਿ ਨਹੀਂ ਹੈਗੀ, ਜਿਹੜੇ ਜਿਹੜੇ ਵੀ ਵਲੋਗ ਵੇਖਦੇ ਆ। ਤੇ ਹੁਣ ਆਪਣਾ ਕੰਮ ਆ ਜੀ ਇਹ ਤੋਂ ਬਾਅਦ 'ਚ ਚਵਾਈ ਦਾ। ਜਦੋਂ ਪੱਠੇ ਖਾ ਲਏ ਇਹਨਾਂ ਨੇ, ਇੱਕ ਘੰਟੇ ਬਾਅਦ 4:30 ਵਜੇ ਤਕਰੀਬਨ ਚਵਾਈ ਆਪਾਂ ਸ਼ੁਰੂ ਕਰ ਦਿੰਦੇ ਹੁੰਦੇ ਆ। ਤੇ ਤੂੜੀ ਤਾਂ ਪਾਈ ਦੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ, ਤੇ ਹਰਾ ਆਪਣੇ ਵਾਧੂ ਆ, ਤੇ ਹਰਾ ਇਸ ਵੇਲੇ ਟੋਕਰੇ ਤੋਂ ਵੱਧ ਹੀ ਪਾ ਦਈਦਾ, ਡੇਢ ਡੇਢ ਟੋਕਰਾ ਪਾ ਦਈਦਾ ਹਰੇ ਦਾ, ਤੇ ਨਾਲ ਫੀਡ ਪਾ ਕੇ ਤੇ ਪਾਊਡਰ ਪਾ ਕੇ ਤੇ ਫਿਰ ਮਿਕਸਿੰਗ ਕਰ ਦਈਦੀ ਇਹਨਾਂ ਦੀ। ਹੁਣ ਇੱਥੇ ਮੈਂ ਯਾਨੀ ਕਿ ਰਲਾਈ ਜਾਂਦਾ ਰਹਿੰਦਾ ਜਾਂ ਚਕਾ ਦਈਦੀ ਪਹਿਲਾਂ, ਤੇ ਕਰਨਦੀਪ ਨਾਲ ਦੀ ਨਾਲ ਤੂੜੀ ਪਾ ਦਿੰਦੀ ਹੈਗੀ, ਤੇ ਹੱਥੋਂ ਹੱਥੀਂ ਕੰਮ ਨਿਬੜ ਜਾਂਦਾ ਵਾ, ਤੇ ਦੋਨਾਂ ਨੇ ਰਲ ਮਿਲ ਕੇ ਕਰ ਲਈਦਾ ਕੰਮ। ਤੇ ਹੁਣ ਇੱਥੇ ਬਸ ਸਾਡਾ ਕੰਮ ਨਿਬੜ ਗਿਆ, ਤੇ ਇਹ ਤੋਂ ਬਾਅਦ 'ਚ ਫਿਰ ਅਸੀਂ ਇਕੱਲੇ ਧਾਰਾਂ ਚੋਣੀਆਂ ਵਾਂ। ਧਾਰਾਂ ਚੋ ਕੇ ਤੇ ਬਸ ਦੁੱਧ ਪਾਇਆ ਹੋਣਾ ਡੇਅਰੀ ਤੋਂ, ਬਾਅਦ 'ਚ ਵਿਹਲੇ ਹੀ ਆ ਬਸ, ਇੰਨਾ ਹੀ ਕੰਮ ਹੁੰਦਾ। ਕੰਮ ਨਿਬੇੜ ਕੇ ਜੀ ਹੁਣ ਆਪਾਂ ਪਪੀਤਾ ਖਾ ਲਈਏ ਥੋੜ੍ਹਾ ਜਿਹਾ, ਸਿਹਤ ਕਰ ਲਈਏ ਫਿੱਟ, ਫਿਰ ਨਾਲੇ ਥਕੇਵਾਂ ਜਿਹਾ ਲਹਿ ਜੂਗਾ, ਕਰਦੇ ਹਾਂ ਗੱਲਬਾਤ। ਸ਼ਾਮ ਦੀ ਚਵਾਈ ਸ਼ੁਰੂ ਹੋ ਗਈ ਜੀ। ਕਿਵੇਂ ਨੂਰ, ਆਇਆ ਪੁੱਤ, ਆਇਆ ਅੰਦਰ ਆਇਆ। ਮੀਂਹ ਦਾ ਕਿਤੇ ਬਣ ਜਾਂਦੇ ਬੱਦਲ ਜੇ, ਕਿਤੇ ਕਣੀਆਂ ਜਿਹੀਆਂ ਪੈਣ ਲੱਗ ਜਾਂਦੀਆਂ, ਕਿਤੇ ਕਿਵੇਂ ਹੋ ਜਾਂਦਾ ਮੌਸਮ, ਕਿਤੇ ਕਿਵੇਂ ਹੋ ਜਾਂਦਾ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ ਜੀ। ਤੇ ਤੂੰ ਟੀਵੀ ਬੰਦ ਕਰ ਦੇ ਪੁੱਤ, ਹੁਣ ਟਾਈਮ ਬਹੁਤ ਹੋ ਗਿਆ।
ਇੱਕ ਮਿੰਟ, ਮੈਨੂੰ ਦੇਖ ਲੈਣ ਦਿਓ। ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ। ਕੱਲ ਮਿਲਾਂਗੇ ਨਵੀਂ ਵੀਡੀਓ 'ਚ। ਹਾਂ, ਜੇ ਤੁਹਾਨੂੰ ਵੀਡੀਓ ਪਸੰਦ ਆਈ, like, comment, share, bell icon ਜ਼ਰੂਰ ਨੱਪ ਦਿਓ। ਆਪਾਂ 1 ਮਿਲੀਅਨ ਸਬਸਕ੍ਰਾਈਬਰ ਕਰਨਾ ਕਰਨਾ।
ਸਪੋਰਟ ਕਰੋਗੇ, ਸਪੋਰਟ ਮੀ।
ਸਪੋਰਟ ਕਰਿਓ ਸਾਨੂੰ, ਸਪੋਰਟ ਸਟ੍ਰੀਮ ਦੀ stream dreams. Good night.
ਨਿਗਾਹ ਤੇਰੀ ਉਧਰ ਆ, 24 ਘੰਟੇ ਤੂੰ ਇਹ ਦੇਖੀ ਜਾਂਦਾ ਰਹਿਣਾ ਲੈ।
Best of luck.
ਤੂੰ ਪਹਿਲਾਂ ਇੱਧਰ ਕਹਿੰਦਾ ਕਿ ਉੱਧਰ ਕਹਿੰਦਾ? ਉਹਨਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਕਹਿੰਦਾ? ਇੱਧਰ ਇੱਧਰ ਕਹਿੰਦਾ, ਤੇ ਫਿਰ ਵੇਖਦਾ ਤਾਂ ਤੂੰ ਉੱਧਰ ਆ। ਹੈਂ, ਇੱਧਰ ਫੇਸ ਕਰਕੇ ਕਹਿ ਗੁੱਡ night ਕੇ ਬਾਏ ਬਾਏ, ਕੱਲ੍ਹ ਨੂੰ ਮਿਲਾਂਗੇ।
Sweet good night, bye bye, best of luck.
ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਕਹਿ।
ਕੱਲ ਮਿਲਾਂਗੇ ਨਵੀਂ ਕੱਲ ਮਿਲਾਂਗੇ ਨਵੀਂ ਵੀਡੀਓ ਚ।
ਤੂੰ ਫੇਰ ਨਿਗਾਹ ਉੱਧਰ ਕਰ ਲਈ। ਫਿਰ ਮੈਂ ਟੀਵੀ ਬੰਦ ਕਰਾਂ ਪਹਿਲਾਂ?
ਨਹੀਂ ਨਹੀਂ ਨਹੀਂ।
ਚੱਲ ਠੀਕ ਆ ਜੀ, okay bye, good night.
Okay, bye, good night.